ਅੱਜ ਅਸੀਂ ਬਚਿੱਤਰ ਨਗਰ ਤੋਂ, ਗੁਰਦੁਆਰਾ ਗੁਰਦਰਸ਼ਨ ਸਾਹਿਬ ਤੋਂ ਅਸੀਂ ਜੱਥਾ ਲੈ ਕੇ ਚੱਲੇ ਹਾਂ ਜੀ। ਤਕਰੀਬਨ ਅਸੀਂ ਲਗਭਗ 120 ਕੁ ਮੈਂਬਰ ਹੈਗੇ ਹਾਂ ਜੀ, ਜਿਨ੍ਹਾਂ ਉੱਤੇ ਗੁਰੂ ਮਹਾਰਾਜ ਦੀ ਬਖਸ਼ਿਸ਼ ਆ। ਅਸੀਂ ਸਾਰੇ ਇੱਕ ਇਕੱਠ ਕਰਕੇ ਅੱਜ ਇੱਥੋਂ ਯਾਤਰਾ ਆਰੰਭ ਕਰਨ ਲੱਗੇ ਹਾਂ ਜੀ।
ਜੀ, ਤੇ ਕਦੋਂ ਦੀ ਯਾਤਰਾ ਲੈ ਕੇ ਜਾ ਰਹੇ ਹੋ ਤੁਸੀਂ?
ਇਹ ਅੱਜ ਵੈਸੇ ਸਾਡੇ ਜੱਥਾ ਪਹਿਲੀ ਯਾਤਰਾ ਜੀ ਇਹ, ਜਿਹੜੇ ਅਸੀਂ ਇਕੱਠੇ ਹੋ ਕੇ ਜਾ ਰਹੇ ਹਾਂ।
ਕਿੰਨੀ ਵਾਰ ਲੈ ਕੇ ਜਾ ਚੁੱਕੇ ਹੋ?
ਪਹਿਲਾਂ ਵੀ ਅਸੀਂ ਜਾ ਚੁੱਕੇ ਹਾਂ। ਪਹਿਲਾਂ ਅਸੀਂ ਤਕਰੀਬਨ 50 ਕੁ ਮੈਂਬਰ ਹੁੰਦੇ ਸੀਗੇ ਜੀ। ਹਾਂ, ਪਟਨਾ ਸਾਹਿਬ ਵੀ ਗਏ ਆ ਜੀ, ਤੇ ਹੁਣ ਇਸ ਵਾਰ ਅਸੀਂ ਹਜੂਰ ਸਾਹਿਬ ਚੱਲੇ ਹਾਂ, ਜਿਹੜੇ 120 ਕੁ ਮੈਂਬਰ ਹੈਗੇ ਸਾਡੇ। ਤੇ 29 ਤਰੀਕ।
ਚੱਲੇ ਹੋ ਇਹਨਾਂ ਨੂੰ?
ਨਹੀਂ, ਵੈਸੇ ਸਾਰੇ ਹਿੱਸੇ ਆਪੋ ਆਪਣੇ ਨਾਲ ਚੱਲੇ ਨੇ, ਯਾਨੀ ਸਹਿਯੋਗ ਗੁਰਦੁਆਰਾ ਗੁਰਦਰਸ਼ਨ ਸਾਹਿਬ ਦੀ ਪ੍ਰਬੰਧਕ ਕਮੇਟੀ ਆ, ਇਹ ਆਪਣੇ ਸਹਿਯੋਗ ਨਾਲ ਲੈ ਕੇ ਜਾ ਰਹੀ ਆ।
ਨਾਲ ਪੰਚਾਇਤ।
ਹਾਂ, ਸਾਡੀ ਗ੍ਰਾਮ ਪੰਚਾਇਤ ਜਸਦੇਵ ਨਗਰ, ਬਚਿੱਤਰ ਨਗਰ ਦੀ, ਔਰ ਸਾਡਾ ਸਹਿਯੋਗ ਰਿਹਾ। ਸਾਡਾ ਉੱਥੇ ਸਰਪੰਚ ਹੈ, ਸਾਬਕਾ ਸਰਪੰਚ ਜਸਵੀਰ ਸਿੰਘ ਜੀ, ਉਹ ਵੀ ਸਾਡਾ ਬਹੁਤ ਸਾਥ ਦੇ ਰਹੇ ਨੇ ਔਰ ਉਹਨਾਂ ਨੇ ਸਾਨੂੰ ਇਹ ਕੀਤਾ ਵੀ ਤੁਸੀਂ ਇਹ ਯਾਤਰਾ ਜਾ ਕੇ ਆਓ। ਵਾਪਸੀ ਸਾਡੀ 29 ਤਰੀਕ ਦੀ ਆ ਜੀ, 29 ਮਾਰਚ ਨੂੰ ਜੀ।
ਜੀ, ਤੇ ਇਹ ਜੱਥਾ ਸ਼੍ਰੀ ਹਜੂਰ ਸਾਹਿਬ ਲਈ ਜਾ ਰਹੇ, ਤਖਤ ਸ਼੍ਰੀ ਹਜੂਰ ਸਾਹਿਬ ਲਈ?
ਹਾਂ, ਤਖਤ ਸ੍ਰੀ ਹਜੂਰ ਸਾਹਿਬ ਵਾਸਤੇ ਜਾਣਾ ਜੀ।
ਜੀ।
ਬਸ ਮੈਂ ਤਾਂ ਇਹੀ ਕਹੂੰਗਾ ਸਰਕਾਰ ਨੂੰ, ਜਿਹੜੀਆਂ ਸੀਟਾਂ ਨੇ ਸਾਡੀਆਂ 2-2 ਮਹੀਨੇ ਪਹਿਲਾਂ ਬੁੱਕ ਕਰਾਉਂਦੇ ਆ, ਅਸੀਂ ਇਕੱਠੀਆਂ ਛੇ ਕਰਾਈਆਂ ਸੀਗੀਆਂ, ਸਾਡੀ ਚਾਰ ਡੱਬਿਆਂ ਦੇ ਵਿੱਚ ਆਈਆਂ ਛੇ ਸੀਟਾਂ। ਥੋੜ੍ਹਾ ਜਿਹਾ ਇਹਦਾ ਸੁਧਾਰ ਕੀਤਾ ਜਾਵੇ ਬਸ।
ਅਗਲੇ ਸਰਪੰਚ ਸਾਹਿਬ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਕਿੰਨੇ ਸਾਲ ਹੋ ਗਏ ਫਿਰ ਜੱਥਾ ਲੈ ਕੇ ਜਾਣਦੇ ਹੋਏ, ਕਿੰਨੇ ਸਾਲ ਹੋ ਗਏ?
ਮੈਨੂੰ 4-5 ਸਾਲ ਹੋ ਗਏ।
4-5 ਸਾਲ ਹੋ ਗਏ। ਤੇ ਇਹ ਤਖਤ ਸ਼੍ਰੀ ਹਜੂਰ ਸਾਹਿਬ ਇਹ ਪਹਿਲਾ ਜੱਥਾ ਜਾ ਰਿਹਾ ਹੈ?
ਨਹੀਂ, ਇਹ ਦੂਜੀ ਵਾਰ ਜਾ ਰਿਹਾ। ਦੋ ਵਾਰੀ ਅਸੀਂ ਪਟਨਾ ਸਾਹਿਬ ਵੀ ਜਾ ਆਏ ਹਾਂ। ਪਹਿਲਾਂ ਹਜੂਰ ਸਾਹਿਬ ਵੀ ਗਏ ਸੀਗੇ 2020 ਦੇ ਵਿੱਚ।
ਜੀ, ਜੀ।
ਤੇ ਉਸ ਤੋਂ ਬਾਅਦ ਪਟਨਾ ਸਾਹਿਬ ਦੋ ਵਾਰ ਜਾ ਕੇ ਆਏ ਹਾਂ। ਹੁਣ ਅਸੀਂ ਇੱਥੇ ਹਜੂਰ ਸਾਹਿਬ ਚੱਲੇ ਹਾਂ।
ਜੀ।
ਸੰਗਤ ਦਾ ਪੂਰਾ ਸਮਰਥਨ ਸੀ, ਕਹਿੰਦੇ ਅਸੀਂ ਜਾ ਕੇ ਆਉਣਾ।
ਕਿੰਨੀਆਂ ਸੰਗਤਾਂ ਜਾ ਰਹੀਆਂ?
120 ਦੇ ਨੇੜੇ ਕਰਦੇ।
ਟੋਟਲ 120 ਸੰਗਤਾਂ।
ਹਾਂਜੀ, ਹਾਂਜੀ।